ਗੁਰਦਾਸਪੁਰ ਦੇ ਪਿੰਡ ਡੀਂਡਾ ਸਾਂਸੀਆ ਵਿਖੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਨਸ਼ਾ ਤਸਕਰ ਰਾਜਨ ਉਰਫ ਲਾਡੀ ਦੇ ਘਰ ਚੱਲਿਆ ਪੀਲਾ ਪੰਜਾ। ਰਾਜਨ ਦੇ ਖਿਲਾਫ ਨਸ਼ਾ ਤਸਕਰੀ ਦੇ ਬਾਰਾਂ ਕੇਸ ਦਰਜ ਸਨ। ਇਸ ਮੌਕੇ ਤੇ ਉਹ ਨਸ਼ਾ ਤਸਕਰੀ ਦੇ ਆਰੋਪ ਹੇਠ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਇਸ ਦੀ ਪਤਨੀ ਤੇ ਵੀ ਪੰਜ ਨਸ਼ਾ ਤਸਕਰੀ ਦੇ ਕੇਸ ਦਰਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੀਨਾਨਗਰ ਰਜਿੰਦਰ ਮਿਨਹਾਸ ਨੇ ਦੱਸਿਆ ਕਿ ਇਹਨਾਂ ਤਸਕਰਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਬਜ਼ੇ ਕਰਕੇ ਆਪਣਾ ਆਲੀਸ਼ਾਨ ਘਰ ਬਣਾਇਆ ਹੋਇਆ ਸੀ ਅਤੇ ਨਸ਼ਾ ਤਸਕਰੀ ਦਾ ਲੰਬੇ ਸਮੇਂ ਤੋਂ ਕਾਰੋਬਾਰ ਕਰ ਰਹੇ ਸਨ, ਗੋਰਖ ਧੰਦਾ ਚਲਾ ਰਹੇ ਸਨ। ਉਹਨਾਂ ਨੇ ਕਿਹਾ ਕਿ ਇਹ ਨਸ਼ਾ ਤਸਕਰ ਦੇ ਖਿਲਾਫ ਬਾਰਾਂ ਕੇਸ ਦਰਜ ਹਨ ਅਤੇ ਉਹ ਨਸ਼ਾ ਤਸਕਰੀ ਦੇ ਆਰੋਪ ਦੇ ਵਿੱਚ ਜੇਲ੍ਹ ਵਿੱਚ ਵੀ ਬੰਦ ਹੈ। ਇਸ ਦੀ ਪਤਨੀ ਦੇ ਖਿਲਾਫ ਵੀ ਨਸ਼ਾ ਤਸਕਰੀ ਦੇ ਪੰਜ ਕੇਸ ਦਰਜ ਨੇ ਅਤੇ ਉਹ ਵੀ ਜ਼ਮਾਨਤ ਤੇ ਬਾਹਰ ਆਈ ਹੈ, ਜਿਸ ਦੇ ਘਰ ਅੱਜ ਪੀਲਾ ਪੰਜਾ ਚੱਲਿਆ ਹੈ। ਤੇ ਪੰਜਾਬ ਦੀ ਜੋ ਸਰਕਾਰ ਹੈ, ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਜਿਹੜੀ ਇਹ ਸਰਕਾਰ ਹੈ, ਨਸ਼ਿਆਂ ਦੇ ਵਿਰੁੱਧ ਹੈ। ਨਸ਼ਿਆਂ ਦੇ ਵਿਰੁੱਧ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜੋ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਨੂੰ ਜਾਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰੇਗੀ।
ਦੇਖੋ ਜੀ, ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ, ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ, ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਿਆ। ਸੋ ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਆ। ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ, ਵਾਟਰ ਵਾਟਰ ਰਿਸੋਰਸਸ, ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ।
ਢਾਇਆ ਵੀ ਜਾ ਰਿਹਾ।
ਕਿਹਦੇ ਖਿਲਾਫ ਹੈ, ਕੀ ਬੰਦੇ ਦਾ ਨਾਂ, ਕਿੰਨੇ ਤੇ ਕੇਸ ਆ?
ਬੇਸਿਕਲੀ ਇਹ ਬੰਦੇ ਦਾ ਨਾਂ ਹੈਗਾ ਜੀ ਅ, ਰਾਜਨ ਕੁਮਾਰ ਲਾਡੀ, ਸਨ of Jarnail Chand, ਔਰ ਵਿਲੇਜ ਦਾ ਡੀਡਾ ਸਾਂਸੀਆਂ ਜੀ।
ਕਿੰਨੇ ਪਰਚੇ ਦਰਜ ਦਿੱਤੇ?
ਕਿੰਨੇ ਮਾਮਲੇ ਸਰ ਦਰਜ ਹੋਏ?
ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ। ਇਹਦੇ ਖਿਲਾਫ ਟੋਟਲ ਬਾਰਾਂ ਮੁਕੱਦਮੇ ਦਰਜ ਹੈ।
ਸਾਰੇ ਐਨਡੀਪੀਐਸ ਤੇ।
ਉਹ 'ਚ ਕੁਝ ਜਿਹੜੇ ਆ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਈਵਨ ਕਿ ਇਹਦੀ ਵਾਈਫ ਹੈ ਜਿਹੜੀ, ਉਹਦੇ ਵੀ ਕਰੀਬ ਪੰਜ ਐਨਡੀਪੀਐਸ ਐਕਟ ਦੇ ਅ, ਪਰਚੇ ਦਰਜ ਹੈ ਜੀ।
ਕਿੰਨੇ ਸਮੇਂ ਤੋਂ ਇਨਵੋਲਵਮੈਂਟ ਸੀ ਇਹਦੀ ਨਸ਼ੇ ਵਿੱਚ?
ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਇਹ ਅ, ਜਿਹੜੇ ਆ ਅ, ਸ਼ਰਾਬ, ਉਸ ਤੋਂ ਬਾਅਦ ਇਹਨਾਂ ਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲ ਇਹ ਜੇਲ੍ਹ 'ਚ ਹੈ, ਅਜੇ ਵੀ ਜੇਲ੍ਹ 'ਚ ਹੈ ਐਨਡੀਪੀਐਸ।
ਦੋਨੋਂ ਮੀਆਂ ਬੀਬੀ ਜੇਲ੍ਹ 'ਚ ਨੇ?
ਨਹੀਂ, ਪਤਨੀ ਬਾਹਰ ਹੈ, ਉਹਦੀ ਰੀਸੈਂਟਲੀ ਜ਼ਮਾਨਤ ਹੋਈ ਹੈ ਪਿਛਲੇ ਮਹੀਨੇ, ਉਹ ਅਜੇ ਵੀ ਜੇਲ੍ਹ 'ਚ ਹੈ ਜੀ।
ਪਤਨੀ ਵੀ।
ਇਹਦੀ ਪਤਨੀ ਦਾ ਨਾਮ ਕੀ ਹੈ ਸਰ?
ਉਹਦਾ ਨਾਂ ਦੀਕਸ਼ਾ ਜੀ।
ਹੁਣ ਤੱਕ ਸਰ ਕਿੰਨੇ ਘਰ ਢਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ?
ਨਹੀਂ ਦੇਖੋ, ਢਾਏ ਘਰ ਢਾਣਾ ਤੇ ਆਪਾਂ ਤੇ ਸਿਰਫ ਐਜ਼ ਏ ਸਿਕਿਉਰਿਟੀ ਆਉਂਦੇ ਆ।
ਇਸ ਪਿੰਡ 'ਚ
ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ, ਉਹ ਜਿੰਨਿਆਂ ਦੇ ਖਿਲਾਫ ਕਰੇਗਾ, ਜਦੋਂ ਫੋਰਸ ਡਿਮਾਂਡ ਕਰਦੇ ਆ ਫॉर the security, ਉਹ ਆਪਾਂ ਪ੍ਰੋਵਾਈਡ ਕਰ।
ਹੁਣ ਤੱਕ ਇਸ ਪਿੰਡ 'ਚ ਕਿੰਨੇ ਘੱਟ ਹੋ ਚੁੱਕਾ ਵਾਟਰ ਰੋਡ?
ਵਾਟਰ ਰਿਸੋਰਸ ਕਰੀਬ ਚਾਰ ਜਾਂ ਪੰਜ ਜਿਹੜਾ ਅ, ਜਗ੍ਹਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ।
ਸਭ ਨਸ਼ਾ ਤਸਕਰਾਂ ਦਾ ਘਰ ਸੀ, ਇਹਨਾਂ ਨੇ ਇਲੀਗਲ ਕਬਜ਼ਾ ਕੀਤਾ ਸੀ।
ਪ੍ਰੋਬੇਬਲੀ ਸਾਰੇ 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 ਨਸ਼ੇ ਤਸਕਰ ਵਾਲਿਆਂ ਨੇ ਜੀ।